ਮੈਂ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਛੋਟੇ ਆੜ੍ਹਤੀ, ਛੋਟੇ ਵਪਾਰੀ, ਉਹ ਵੀ ਨਹੀਂ ਬਖਸ਼ੇ ਜਾਂਦੇ। ਜੇ ਪਰਮਿੰਦਰ ਸਿੰਘ ਸੁਹਾਣੇ ਨੂੰ ਧਮਕੀ ਆ ਸਕਦੀ ਹੈ, ਰੰਗਦਾਰੀ ਮੰਗੀ ਜਾ ਸਕਦੀ ਹੈ, ਤਾਂ ਕਿਹਨੂੰ ਕਿਹਨੂੰ ਆਉਂਦੀ ਹੋਊਗੀ? ਨਾਲੇ ਇਹ ਤਾਂ ਕੁਝ ਦਲੇਰ ਬੰਦੇ ਨੇ ਜਿਹੜੇ ਦੱਸ ਦਿੰਦੇ ਨੇ ਜਾ ਕੇ, ਮਤਲਬ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਨੇ, ਪਰਚਾ ਦਰਜ ਕਰਾਉਂਦੇ ਨੇ, ਬੋਲਦੇ ਨੇ, ਤਾਂ ਕੁਝ ਬੰਦੇ ਨੇ ਯਾਰ ਥੋੜੇ। ਇਹ ਤਾਂ 100 ਮਗਰ ਜੇ 100 ਬੰਦੇ ਨੂੰ ਦਿਨ 'ਚ ਫੋਨ ਜਾਂਦਾ ਤਾਂ ਕੋਈ ਇੱਕ ਦੋ ਵਾਰ ਬਿਰਲਾ ਜਿਹੜਾ ਜਾ ਕੇ ਦੱਸਦਾ ਕਿ ਮੈਨੂੰ ਕਿਸੇ ਗੈਂਗਸਟਰ ਦੀ ਧਮਕੀ ਆਈ ਹੈ, ਮੇਰੇ ਤੋਂ ਫਿਰੌਤੀ ਮੰਗੀ ਹੈ ਜਾਂ ਮੈਨੂੰ ਬੋਲਣ ਲਈ ਰੋਕਿਆ ਜਾਂਦਾ। ਸਾਨੂੰ ਨਿੱਤ ਸਿੱਧੇ ਅਸਿੱਧੇ ਤਰੀਕੇ ਨਾਲ ਧਮਕੀਆਂ ਆਉਂਦੀਆਂ ਨੇ। ਮਤਲਬ ਇਹ ਰੰਗਲਾ ਪੰਜਾਬ ਹੈ ਭਗਵੰਤ ਮਾਨ ਦਾ, ਕੇਜਰੀਵਾਲ ਦਾ, ਇਹ ਰੰਗਲਾ ਪੰਜਾਬ ਹੈ। ਮਤਲਬ ਗੈਂਗਸਟਰਵਾਦ ਵੱਧ ਰਿਹਾ, ਐਨਕਾਊਂਟਰਵਾਦ ਵੱਧ ਰਿਹਾ, ਪਤਾ ਨਹੀਂ ਇੱਥੇ ਕੀ ਕੀ ਹੋਈ ਜਾਂਦਾ ਪੰਜਾਬ ਦੇ ਵਿੱਚ। ਪੁਲਿਸ ਨੂੰ ਇੰਨੀ ਖੁੱਲ੍ਹ ਦੇਤੀ, ਪਤਾ ਨਹੀਂ ਸਹੀ ਬੰਦਾ ਉਹਨਾਂ ਨੇ ਕੋਈ ਮਾਰਨਾ ਨਹੀਂ ਮਾਰਨਾ, ਪਤਾ ਨਹੀਂ ਨਜਾਇਜ਼ ਕਿਹਨੂੰ ਕਿਹਨੂੰ ਮਾਰਨਗੇ, ਨਜਾਇਜ਼ ਕਿਹਦੇ ਦੇ ਕਿਹਦੇ ਪਰਚੇ, ਜਿਹੜੇ ਅਸਲ ਨੇ ਉਹਨਾਂ ਵੱਲ ਤਾਂ ਮੂੰਹ ਨਹੀਂ ਕਰਦੇ। ਸੋ ਪੰਜਾਬ ਦੇ ਹਾਲਾਤ ਬੜੇ ਤਰਸਯੋਗ ਨੇ। ਇਹੋ ਗੱਲ ਹੈ, ਇਹ ਜਿਹੜਾ ਮੁੱਦਾ ਨਾ, ਇਹ ਗੈਂਗਸਟਰਾਂ ਵਾਲਾ ਕਿਉਂ ਉਭਾਰਿਆ ਜਾ ਰਿਹਾ, ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ। ਇਹ ਉਭਾਰਿਆ ਜਾ ਰਿਹਾ ਕਿਉਂਕਿ 328 ਸਰੂਪ ਜਿਹੜੇ ਮਹਾਰਾਜ ਦੇ, ਮਤਲਬ ਜਿਹੜਾ ਮਸਲਾ ਨਾ, ਜਿਹਨੂੰ ਇਹ ਕਦੇ ਚੋਰੀ ਕਹਿੰਦੇ ਨੇ ਹੋ ਗਏ, ਕਦੇ ਕਹਿੰਦੇ ਨੇ ਬੇਅਦਬੀ ਹੋ ਗਈ। ਉੱਥੇ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਵੀ ਗਏ। ਪਹਿਲਾਂ ਭਗਵੰਤ ਮਾਨ ਦੇਖੋ, ਮਤਲਬ ਇਹ ਤਾਂ ਹਾਲਾਤ ਨੇ ਕਿ ਮੁੱਖ ਮੰਤਰੀ ਕਹਿ ਰਿਹਾ ਜਿਹੜੇ ਮਹਾਰਾਜ ਦੇ ਸਰੂਪ ਨਾ ਕਦੇ ਖੋਏ ਨਾ ਕਦੇ ਲੱਭੇ, ਕਿ ਅਸੀਂ ਜੀ ਸਰੂਪ ਲੱਭ ਲਏ ਉੱਥੇ ਜਾ ਕੇ। ਮੁੜ ਕੇ ਹਰਪਾਲ ਚੀਮਾ ਕਹਿ ਰਹੇ ਦਾ ਵਿੱਤ ਮੰਤਰੀ ਕਹਿੰਦਾ ਜੀ ਕਮਿਊਨੀਕੇਸ਼ਨ ਗੈਪ ਸੀ ਜੀ ਇਹ ਸਾਡਾ। ਕਾਹਦੀ ਛੁਣਛਣਿਆਂ ਦੀ SIT ਹੈ ਫਿਰ ਉਹ? ਮਾਫ ਕਰਨਾ, ਅਧਿਕਾਰੀ ਨੇ ਸੀਨੀਅਰ, ਕਾਹਦੀ SIT ਹੈ ਫਿਰ ਇਹ? ਮਤਲਬ ਇਹ ਐਡੇ ਐਡੇ ਤੁਸੀਂ ਅਧਿਕਾਰੀ ਪਾਏ ਨੇ SIT ਦੇ ਵਿੱਚ। ਪਹਿਲੀ ਗੱਲ ਤਾਂ SIT ਪਰੇ ਸਾਨੂੰ ਸ਼ੰਕਾ ਸੀ ਕਿ ਇਹ ਉਹ SIT ਆ ਜਿਹੜੀ ਸਿਰੇ ਦੇ ਚੁਣ ਕੇ ਬੰਦੇ ਅਫਸਰ ਪਾਏ ਨੇ। ਮੁੜ ਕੇ ਉਹਨਾਂ ਨੇ ਉਹ SIT ਕਿੱਡਾ, ਮਤਲਬ ਉਹਨਾਂ ਨੇ ਇੱਕ ਦੋਸ਼ ਲਾਤਿਆ ਜਿੱਥੇ 101 ਇੱਕ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਲੜੀ ਚੱਲਦੀ ਹੈ। ਮਤਲਬ ਇਹ ਕਹਿੰਦੇ ਜੀ ਮਹਾਰਾਜ ਦਾ ਰਿਕਾਰਡ ਨਹੀਂ ਹੈ ਕੋਈ, ਰਿਕਾਰਡ ਤਾਂ ਕਿਸੇ ਪੁਰਾਣੇ ਗੁਰਦੁਆਰੇ 'ਚ ਵੀ ਨਹੀਂ ਹੈਗਾ। ਮੈਂ ਖੁਦ ਕਹਿੰਦਾ ਕਿ ਮੇਰੇ ਪਿੰਡ ਜਾ ਕੇ 4-5 ਮਹਾਰਾਜ ਦੇ ਸਰੂਪ ਹੋਣਗੇ ਘੱਟੋ ਘੱਟ, ਸ਼ਾਇਦ ਵੱਧ ਹੀ ਹੋਣ, ਉਹਨਾਂ ਦਾ ਕਿਹੜੇ ਕੋਈ ਰਿਕਾਰਡ ਹੈ? ਪਰ ਇਹਦਾ ਮਤਲਬ ਇਹ ਹੈ ਵੀ ਉਹ ਚੋਰੀ ਕਰਕੇ ਲਿਆਂਦੇ ਨੇ ਜਾਂ ਉੱਥੇ ਬੇਅਦਬੀ ਹੁੰਦੀ ਹੈ। ਸਾਰੇ ਪਿੰਡਾਂ ਦੇ ਵਿੱਚ ਸਤਿਕਾਰ ਦੇ ਨਾਲ ਮਹਾਰਾਜ ਦਾ ਸਤਿਕਾਰ ਕਰਕੇ ਜਿਹੜਾ ਰੱਖਿਆ ਜਾਂਦਾ। ਸੋ ਇਹ ਫਿਰੌਤੀਆਂ ਧਮਕੀਆਂ, ਕਹਿਣ ਦਾ ਮਤਲਬ ਵੀ ਇਹ ਸਾਰਾ ਕੁਝ ਹੁਣ ਸਿਰਫ ਉਹ ਮੁੱਦੇ ਨੂੰ ਡਿਵਰਟ ਕਰਨ ਲਈ ਪੰਜਾਬ 'ਚ ਚਲਾਇਆ ਜਾ ਰਿਹਾ ਕਿ 5, 7, 10 ਬੰਦਿਆਂ ਨੂੰ ਧਮਕੀਆਂ ਇਹ ਸਰਕਾਰ ਹੀ ਦਵਾ ਰਹੀ ਹੈ। ਮੈਂ ਤਾਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਸਰਕਾਰ ਪ੍ਰਸ਼ਾਸਨ ਮਿਲ ਕੇ ਹੁਣ ਪੰਜਾਬ 'ਚ 2-4 ਐਨਕਾਊਂਟਰ ਕਰਨਗੇ, 5-7 ਬੰਦਿਆਂ ਨੂੰ ਧਮਕੀਆਂ ਦਵਾਉਣਗੇ, 5-7 ਬੰਦਿਆਂ ਦੇ ਘਰਾਂ 'ਚ ਗੋਲੀਆਂ ਚਲਾਉਣਗੇ, ਕਿਸੇ ਦੇ ਇੱਕ ਅੱਧਾ ਗ੍ਰਨੇਡ ਮਰਾਉਣਗੇ ਘਰੇ, ਕਿਸੇ ਨੂੰ ਕਿਡਨੈਪ ਕਰਾਉਣਗੇ, ਕੋਈ ਹੋਰ 20 ਮੁੱਦੇ ਛੇੜਨਗੇ ਤਾਂ ਕਿ ਜਿਹੜੀ ਇਹਨਾਂ ਦੀ ਉਹ ਮਤਲਬ ਕਿਰਕਰੀ ਹੋ ਰਹੀ ਹੈ ਨਾ, ਜਿਹੜਾ ਝੂਠ ਦਾ ਪਲੰਦਾ ਇਹਨਾਂ ਨੇ ਪੁੱਠਾ ਪਿਆ ਇਹਨਾਂ ਨੂੰ ਬੁਣ ਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਬੰਦਾ ਕੋਈ ਸਿਆਸਤ ਕਰੇਗਾ ਉਹ ਮਰੇਗਾ ਹੀ ਮਰੇਗਾ। ਇੱਕ ਤਾਂ ਗੱਲ ਇਹ ਤੈਅ ਆ ਕਿ ਸਰਕਾਰ ਦਾ ਬੇੜਾ ਗਰਕ ਹੋਣਾ ਹੀ ਹੋਣਾ, ਕਿਉਂਕਿ ਜਿਨ੍ਹਾਂ ਨੇ ਗੁਰੂ ਨਹੀਂ ਛੱਡਿਆ। ਸਿੱਖ ਸੰਗਤ ਨੂੰ ਬੇਨਤੀ ਆ, ਉਤਰਾਅ ਚੜ੍ਹਾਅ, ਕਮੀਆਂ ਪੇਸ਼ੀਆਂ ਸਰਕਾਰਾਂ ਪਾਰਟੀਆਂ 'ਚ ਆਉਂਦੇ ਜਾਂਦੇ ਰਹਿੰਦੇ ਨੇ, ਉਹ ਇਹਨਾਂ ਨੂੰ ਜਿਨ੍ਹਾਂ ਨੇ ਗੁਰੂ ਨਹੀਂ ਬਖਸ਼ਿਆ ਤੁਹਾਨੂੰ ਕੀ ਬਖਸ਼ਣਗੇ? ਜਿਨ੍ਹਾਂ ਨੇ ਵੋਟਾਂ ਦੇ ਖਾਤਰ ਗੁਰੂ ਵਿੱਚ ਰੱਖ ਲਿਆ, ਚੋਰੀ ਕਰਨ ਤੱਕ ਬੇਅਦਬੀ ਕਹਿਤੀ ਧੱਕੇ ਨਾਲ, ਜਦੋਂ ਕਿ ਹੈ ਇੱਕ ਮਤਲਬ ਉਹ ਰਿਕਾਰਡ 'ਚ ਕਟਿੰਗ ਦਾ ਮੁੱਦਾ। ਤਾਂ ਮੇਰੀ ਬੇਨਤੀ ਆ, ਇਹ ਹੁਣ ਪੰਜਾਬ 'ਚ ਮਰਾਉਣ ਵੱਲ ਤੁਰ ਪਏ। ਸੋ ਪਰਮਿੰਦਰ ਸਿੰਘ ਸੁਹਾਣੇ ਨੂੰ ਧਮਕੀ ਆਉਣੀ, ਠੋਕ ਕੇ ਪਾਰਟੀ ਨਾਲ ਖੜੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਧਮਕੀਆਂ ਦੇ ਕੇ ਫਿਰੌਤੀਆਂ ਜੇ ਇੱਕ ਸੀਨੀਅਰ ਆਗੂ ਤੋਂ ਮੰਗੀਆਂ ਜਾ ਸਕਦੀਆਂ ਨੇ, ਤਾਂ ਇਹ ਸੋਚੋ ਕਿੰਨੇ ਆੜ੍ਹਤੀਆਂ ਤੋਂ, ਕਿੰਨੇ ਵਪਾਰੀਆਂ ਤੋਂ ਕੀ ਕੁਝ ਹੁੰਦਾ ਹੋਊਗਾ। ਸੋ ਸਰਕਾਰ ਨੇ ਕੋਈ ਨੱਥ ਨਹੀਂ ਪਾਉਣੀ, ਇਹਨਾਂ ਨੇ ਤਾਂ ਇੱਕ ਸਾਲ ਸਾਮ ਦਾਮ ਦੰਡ ਭੇਦ ਹੀ ਆ ਇਹ, ਹੋਰ ਕੁਝ ਨਹੀਂ ਕਿ ਸਿੱਧੇ ਸਿੱਧੇ ਤਰੀਕੇ ਨਾਲ ਅਕਾਲੀ ਦਲ ਦੇ ਆਗੂਆਂ ਨੂੰ ਟਾਰਗੇਟ ਕਰੋ। ਜੇ ਪੁਲਿਸ ਤੋਂ ਨਹੀਂ ਹੁੰਦਾ ਤਾਂ ਗੈਂਗਸਟਰਾਂ ਤੋਂ ਫੋਨ ਕਰਾ ਦਿਓ, ਜੇ ਸਿੱਧੀ ਧਮਕੀ ਨਹੀਂ ਤਾਂ ਸਿੱਧੀ ਦਵਾ ਦਿਓ, ਸੁਨੇਹੇ ਲਵਾ ਦਿਓ ਕਿ ਬੰਦੇ ਭਾਈ ਬਹਿ ਜਾਓ ਟਿਕ ਕੇ, ਨਾ ਪਾਰਟੀ ਦਾ ਪ੍ਰਚਾਰ ਕਰੋ। ਇਹ ਇੱਕ ਤਰ੍ਹਾਂ ਦੇ ਨਾਲ ਸਿੱਧਾ ਅਕਾਲੀ ਦਲ ਦੇ ਆਗੂਆਂ ਤੇ ਹਮਲਾ ਹੈ, ਜਿਹਦੀ ਮੈਂ ਨਿਖੇਧੀ ਕਰਦਾ। ਤੇ ਮੈਂ ਸਮਝਦਾ ਕਿ ਇਹ 5-7 ਮਹੀਨੇ ਦੀ ਕਹਾਣੀ ਹੈ, ਉਹ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਲਿਆਵਾਂਗੇ, ਇਹ ਗੈਂਗਸਟਰਵਾਦ, ਇਹ ਫਿਰੌਤੀਆਂ ਸਾਰੀਆਂ ਬੰਦ ਕਰਾਵਾਂਗੇ, ਪੰਜਾਬ ਦੇ ਘਰ ਘਰ ਦਾ ਵਿਕਾਸ ਕਰਾਵਾਂਗੇ, ਅਮਨ ਸ਼ਾਂਤੀ ਭਾਈਚਾਰਕ ਸਾਂਝ ਕਾਇਮ ਕਰਾਵਾਂਗੇ। ਮੇਰੀ ਬੇਨਤੀ ਆ, ਬਚੋ ਇਹਨਾਂ ਤੋਂ, ਦਿੱਲੀ ਵਾਲਿਆਂ ਤੋਂ, ਸਾਮ ਦਾਮ ਦੰਡ ਭੇਦ ਤੋਂ। ਇਹ ਪਤਾ ਨਹੀਂ ਹਲੇ ਆ ਇੱਕ ਸਾਲ ਦੇ ਵਿੱਚ ਕਿਹੜੇ ਕਿਹੜੇ ਰੰਗ ਜਿਹੜੇ ਆ ਦਿਖਾਉਣਗੇ ਆਪਾਂ ਨੂੰ।
ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ, ਇਹਦੀ ਅਪਾਇੰਟਮੈਂਟ ਦਾ ਪ੍ਰੋਸੈਸ ਤੇ ਇਹਦੀ ਡਿਸਟ੍ਰੀਬਿਊਸ਼ਨ ਵਿੱਚ ਉਹਨਾਂ ਦਾ ਕੋਈ ਰੋਲ ਨਹੀਂਗਾ। ਤੁਸੀਂ ਆਪਣੇ ਕੋਈ ਯੂਥ ਕਲੱਬ ਕੋਆਰਡੀਨੇਟਰਸ ਜਿਹੜੇ ਹੋਣਗੇ, ਤੁਸੀਂ ਕਿਹਾ ਕਿ ਹਰ ਵਿਅਕਤੀ ਨੂੰ ਉਹਦੇ ਵਾਰਡ ਤੇ ਉਹਦੇ ਮੁਹੱਲੇ ਚੋਂ ਕੱਢ ਕੇ ਉਹ ਲੈ ਕੇ ਆਵੇਗਾ ਤੇ ਉਹ ਅਪਾਇੰਟਮੈਂਟ ਦਵਾਵੇਗਾ, ਔਰ ਜਦੋਂ ਉਹਦਾ ਕਾਰਡ, ਅਪਾਇੰਟਮੈਂਟ ਦਾ ਸਾਰਾ ਪ੍ਰੋਸੈਸ ਕੰਪਲੀਟ ਹੋਏ, ਜਦੋਂ ਉਹਦਾ ਕਾਰਡ ਬਣ ਜਾਵੇਗਾ 15 ਕੁ ਦਿਨ ਤੋਂ ਬਾਅਦ, ਉਹ ਕਾਰਡ ਵੀ ਜਿਹੜਾ ਵਾ ਉਹ ਯੂਥ ਕੋਆਰਡੀਨੇਟਰ ਜਿਹੜਾ ਵਾ ਉਹਨੂੰ ਹੈਂਡਓਵਰ ਕਰੇਗਾ ਜਾ ਕੇ। ਇਹਦਾ ਮਤਲਬ ਸਿੱਧਾ ਸਿੱਧਾ ਤੁਸੀਂ ਸਰਕਾਰੀ ਖਰਚੇ ਤੇ ਇਸ ਸਕੀਮ ਨੂੰ ਆਪਣੀ ਝਾੜੂ ਬੋਕਰ ਪਾਰਟੀ ਦੀ ਸਕੀਮ ਬਣਾਉਣ ਵੱਲ ਨੂੰ ਤੁਰੇ ਹੋਏ ਹੋ। ਪੈਸਾ ਸਰਕਾਰ ਦਾ ਤੇ ਮਸ਼ਹੂਰੀ ਤੁਸੀਂ ਆਪਣੀ ਪਾਰਟੀ ਦੀ ਕਰਨਾ ਚਾਹੁੰਦੇ ਹੋ। ਐਵੇਂ ਤਾਂ ਕਦੀ ਬਾਦਲਾਂ ਨੇ ਵੀ ਕੀਤਾ ਸੀਗਾ, ਐਵੇਂ ਤਾਂ ਕਦੀ ਪਿਛਲੀ ਕਾਂਗਰਸ ਦੀ ਸਰਕਾਰ, ਜਿਹਨੂੰ ਤੁਸੀਂ ਰੋਜ਼ ਭੰਡਦੇ ਆ ਕਿ ਮਗਰਲੇ 70 ਸਾਲ ਮੇਂ ਕੁਛ ਨਹੀਂ ਹੁਆ, ਤੇ 70 ਸਾਲ 'ਚ ਇਹੋ ਜਿਹੀਆਂ ਕੋਝੀਆਂ ਹਰਕਤਾਂ ਵੀ ਕਿਸੇ ਸਰਕਾਰ ਨੇ ਨਹੀਂ ਕੀਤੀਆਂ ਕਿ ਸਰਕਾਰੀ ਪੈਸੇ ਦਾ ਇਸਤੇਮਾਲ ਆਪਣੀ ਪਾਰਟੀ ਦੀ ਪੋਲਿਟਿਕਸ ਨੂੰ ਵਧਾਉਣ ਵਾਸਤੇ। ਤੁਸੀਂ ਪਾਰਟੀ ਦੀਆਂ ਰੈਲੀਆਂ ਵੀ ਕਰਦੇ ਹੋ, ਜਿੰਨਾ ਤੁਸੀਂ ਮਾਘੀ ਤੇ ਖਰਚਾ ਕੀਤਾ, ਉਹ ਵੀ ਸਾਰਾ ਸਰਕਾਰ ਦੇ ਸਿਰ ਮੜ੍ਹਿਆ। 1600 ਸਰਕਾਰੀ ਬੱਸ ਤੁਸੀਂ ਵਰਤੀ ਉੱਥੇ। ਜਿੰਨਾ ਪੰਜਾਬ ਦੇ ਵਿੱਚ ਤੁਸੀਂ ਪਿੱਛੇ ਪੋਲੀਟੀਕਲ ਪ੍ਰੋਗਰਾਮਸ ਕੀਤੇ ਨੇ, ਉਹ ਸਾਰਾ ਤੁਸੀਂ ਸਰਕਾਰੀ ਖਰਚੇ ਤੇ ਕਰ ਰਹੇ ਹੋ। ਸਾਡੀਆਂ ਸਰਕਾਰੀ ਕੋਠੀਆਂ 'ਚ ਗੈਰ ਪੰਜਾਬੀ ਦਿੱਲੀਓਂ ਆਣ ਕੇ ਬਿਠਾਏ ਹੋਏ ਤੁਸੀਂ, ਸਾਡੇ ਸਾਰੇ ਤੁਸੀਂ ਅਹੁਦਿਆਂ ਤੇ ਕਬਜ਼ਾ ਕੀਤਾ ਹੋਇਆ ਵਾ। ਕੀ ਇਹਦੇ ਨਾਲ ਕਾਫੀ ਸੰਤੁਸ਼ਟੀ ਨਹੀਂ ਸੀਗੀ? ਔਰ ਹੁਣ ਤੁਸੀਂ ਕਹਿ ਰਹੇ ਹੋ, ਆ ਤੁਸੀਂ ਦੇਖ ਸਕਦੇ ਹੋ ਕਿ ਹਰ ਪਿੰਡ ਵਿੱਚ ਜਿਹੜਾ ਅਪਾਇੰਟਮੈਂਟ ਲਵੇਗਾ, ਉਹ ਇਹਨਾਂ ਦਾ ਜਿਹੜਾ ਹੈਗਾ ਵਾ ਯੂਥ ਕਲੱਬ ਕੋਆਰਡੀਨੇਟਰਸ। ਔਰ ਜਦੋਂ ਕਾਰਡ ਬਣ ਜਾਵੇਗਾ, ਇੱਕ ਮਿੰਟ, ਜਦੋਂ ਕਾਰਡ ਬਣ ਜਾਏਗਾ ਤੇ ਆਹ ਲਓ ਪੜ੍ਹੋ, ਇਹ ਕਾਰਡ ਵੀ ਉਹਨਾਂ ਦੇ ਯੂਥ ਕਲੱਬ ਕੋਆਰਡੀਨੇਟਰਸ ਹੀ ਇਸ ਨੂੰ ਲੋਕਾਂ ਨੂੰ ਜਾ ਕੇ ਵੰਡਣ ਦੇਣਗੇ। ਇਹ ਤਾਂ ਸਰਾਸਰ ਸਿਆਸੀ ਸਕੀਮ ਹੋ ਗਈ ਔਰ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ ਤੁਸੀਂ ਸਾਡੇ ਖਜ਼ਾਨੇ ਦਾ ਦੁਰਉਪਯੋਗ ਕਰਨ ਚੱਲੇ ਹੋ। ਔਰ ਇਹ ਖਜ਼ਾਨਾ ਪਹਿਲੀ ਵਾਰ ਨਹੀਂ ਤੁਸੀਂ ਲੁੱਟਿਆ। ਯਾਦ ਰਹੇ ਕਿ ਇਸ ਪੰਜਾਬ ਨੂੰ ਜਦੋਂ ਮਗਰਲੀਆਂ ਸਰਕਾਰਾਂ ਛੱਡ ਕੇ ਗਈਆਂ, 2022 ਚ ਸਾਡੇ ਤੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ ਔਰ ਇਹ ਕਰਜ਼ਾ ਲਗਭਗ 30 ਸਾਲਾਂ ਵਿੱਚ ਚੜ੍ਹਿਆ ਸੀ, ਯਾਨੀ ਕਿ 10 ਸਾਲ ਵਿੱਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਇਜ਼ਾਫਾ ਹੁੰਦਾ ਸੀਗਾ, ਕਿਉਂਕਿ ਕਰਪਸ਼ਨ ਹੈ ਪੰਜਾਬ ਦੇ ਵਿੱਚ, ਮਿਸਅਪਰੋਪਰੀਏਸ਼ਨ ਆਫ ਫੰਡਸ ਹੈ, ਪੈਸਾ ਸਹੀ ਜਗ੍ਹਾ ਤੇ ਨਹੀਂ ਲੱਗਦਾ, ਗਲੀਆਂ ਨਾਲੀਆਂ ਤੇ ਦੁਬਾਰਾ ਦੁਬਾਰਾ ਲੱਗ ਰਿਹਾ। ਇਹ ਗੱਲਾਂ ਸਾਡੀ ਸਮਝ ਚ ਆਉਂਦੀਆਂ ਸੀ, ਲੇਕਿਨ ਤੁਸੀਂ ਤਾਂ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ, ਅਸੀਂ ਪੰਜਾਬ ਨੂੰ ਜਿਹੜਾ ਕਰਜ਼ਾ ਮੁਕਤ ਕਰ ਦੇਣਾ, ਤੇ ਪਿਛਲੇ 4 ਸਾਲਾਂ 'ਚ ਤੁਸੀਂ 1.5 ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ ਬੰਦਾ। ਉਹ 10 ਸਾਲਾਂ 'ਚ 1 ਲੱਖ ਕਰੋੜ ਕਰਦੇ ਸੀ, ਤੁਸੀਂ 4 ਸਾਲਾਂ 'ਚ 1.5 ਲੱਖ ਕਰੋੜ। ਤੁਸੀਂ ਕਿੰਨਾ ਸਪੀਡ ਨਾਲ ਕਰਜ਼ਾ ਵਧਾਇਆ ਇਹਨਾਂ ਗੱਲਾਂ ਕਰਕੇ। ਜਿਹੜਾ ਤੁਸੀਂ ਮਸ਼ਹੂਰੀਆਂ ਕਰਦੇ ਹੋ, ਕੋਈ ਖੰਭਾ ਪੰਜਾਬ 'ਚ ਨਹੀਂ ਛੱਡਿਆ। ਸਾਡੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਹੋ, ਸਾਡੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਹੋ, ਸੈਸ਼ਨ ਬੁਲਾਉਂਦੇ ਹੋ, ਉਹਦੇ 'ਚ ਕਿਸੇ ਨੂੰ ਤੁਸੀਂ ਬੋਲਣ ਨਹੀਂ ਦਿੰਦੇ। ਆਪੇ ਕਹਿੰਦੇ ਹੁੰਦੇ ਸੀ ਕਿ ਕਰੋੜ ਰੁਪਇਆ ਖਰਚਾ ਆਉਂਦਾ ਜੀ ਤੇ ਇੱਕ ਦਿਨ 'ਚ ਹੀ ਉਠਾ ਦਿੰਦੇ, ਤੇ ਹੁਣ ਤੁਸੀਂ ਪਿਛਲੇ ਘੱਟੋ ਘੱਟ 4-5 ਸੈਸ਼ਨ ਤੁਸੀਂ ਐਮਰਜੈਂਸੀ ਸੈਸ਼ਨ ਬੁਲਾਏ, ਇੱਕ ਇੱਕ ਦਿਨ ਦੇ ਸੈਸ਼ਨ ਬੁਲਾਏ, ਨਾ ਕਿ ਰੈਗੂਲਰ ਬਜਟ ਇਜਲਾਸ, ਮੌਨਸੂਨ ਇਜਲਾਸ, ਵਿੰਟਰ ਇਜਲਾਸ, ਉਹ ਸਾਰੀ ਪ੍ਰਕਿਰਿਆ ਨੂੰ ਛਿੱਕੇ ਤੇ ਟੰਗਤਾ। ਔਰ ਜਿੱਥੋਂ ਤੱਕ ਇਹ ਹੈਲਥ ਇੰਸ਼ੋਰੈਂਸ ਦੀ ਸਕੀਮ ਹੈ, ਇਹ ਤੁਸੀਂ ਕੋਈ ਪਹਿਲੀ ਵਾਰ ਨਹੀਂ ਚਲਾਉਣ ਲੱਗੇ। ਇਹ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਪਿਛਲੀ ਜਿਹੜੀ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨੇ ਉਦੋਂ ਭਾਈ ਕਨ੍ਹਈਆ ਜੀ 2 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਸਕੀਮ ਚਲਾਈ ਸੀ। ਜਿੰਨੇ ਕੋਆਪਰੇਟਿਵ ਸੁਸਾਇਟੀਜ਼ ਦੇ ਮੈਂਬਰਸ ਸੀਗੇ, ਉਹਨਾਂ ਸਾਰਿਆਂ ਨੂੰ ਕਾਰਡ ਇਸ਼ੂ ਹੋਏ ਸੀਗੇ ਤੇ ਉਹ 2 ਲੱਖ ਰੁਪਏ ਤੱਕ ਦਾ ਇਲਾਜ ਆਪਣਾ ਕਰਵਾ ਸਕਦੇ ਸੀ। ਕਾਫੀ ਅੱਛੀ ਚੱਲੀ ਸਕੀਮ, ਲੇਕਿਨ ਅਲਟੀਮੇਟਲੀ ਉਹ ਬੰਦ ਹੋ ਗਈ, I think probably for want of funds. ਫਿਰ ਚੱਲੀ ਅੱਗੇ ਸਕੀਮ ਇੱਕ ਭਗਤ ਪੂਰਨ ਸਿੰਘ ਹੋਣਾਂ ਦੇ ਨਾਮ ਤੇ, ਉਹ ਵੀ ਸਕੀਮ ਹੋ ਗਈ ਬੰਦ ਜੀ। ਫਿਰ ਕੇਂਦਰ ਸਰਕਾਰ ਨੇ ਆਯੁਸ਼ਮਾਨ ਹੈਲਥ ਇੰਸ਼ੋਰੈਂਸ ਸਕੀਮ ਕੇਂਦਰ ਸਰਕਾਰ ਨੇ ਸਾਰੇ ਦੇਸ਼ ਵਿੱਚ ਚਲਾਈ। ਉਹਦੇ ਵਿੱਚ ਸ਼ਾਇਦ 5 ਲੱਖ ਰੁਪਏ ਤੱਕ ਦਾ ਇਲਾਜ ਪੂਰਾ ਹੁੰਦਾ ਸੀਗਾ, ਲੇਕਿਨ ਪੰਜਾਬ ਸਰਕਾਰ ਪਿਛਲੇ 4 ਸਾਲਾਂ 'ਚ ਉਹ ਸਕੀਮ ਦੇ ਵਿੱਚ ਜਿਹੜਾ ਬਣਦਾ ਆਪਣਾ ਉਹਨਾਂ ਦਾ ਸ਼ਾਇਦ 40% ਸ਼ੇਅਰ ਸੀਗਾ, ਉਹ ਨਹੀਂ ਪਾ ਸਕੀ। ਤੇ ਆਯੁਸ਼ਮਾਨ ਵੀ ਇੱਕ ਕਿਸਮ ਦੀ ਸਕੀਮ ਜਿਹੜੀ ਆ ਉਹ ਖਤਮ ਹੋ ਗਈ ਹੈ, ਕਿਉਂਕਿ 200 ਕਰੋੜ ਰੁਪਇਆ ਪ੍ਰਾਈਵੇਟ ਹਸਪੀਟਲਸ ਦਾ ਜਿਹੜਾ ਲੋਕਾਂ ਨੇ ਇਲਾਜ ਕਰਾਇਆ ਸੀਗਾ, ਉਹਦੀ ਅਦਾਇਗੀ ਬਾਕੀ ਸੀ, ਤੋਂ ਆਯੁਸ਼ਮਾਨ ਵੀ ਫੇਲ ਹੋ ਗਈ। ਹੁਣ ਤੁਸੀਂ ਬਹੁਤ ਸ਼ੋਰ ਸ਼ਰਾਬਾ ਕਰਕੇ, ਪੂਰਾ ਮੰਚ ਸਜਾ ਕੇ ਤੇ ਪੋਲੀਟੀਕਲ ਪ੍ਰੋਗਰਾਮ ਕਰਕੇ ਤੇ ਸਾਰੇ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ, ਸਾਰੇ ਟੀਵੀਆਂ 'ਚ, ਦੇਸ਼ ਵਿੱਚ ਗੱਲ ਨੂੰ ਇਹ ਜਚਾਇਆ ਕਿ ਜਿਵੇਂ ਕੋਈ ਆਮ ਆਦਮੀ ਪਾਰਟੀ ਪਹਿਲੀ ਵਾਰ ਕੋਈ ਹੈਲਥ ਇੰਸ਼ੋਰੈਂਸ ਸਕੀਮ ਕਰਨ ਚੱਲੀ। ਔਰ ਤੁਸੀਂ ਪੜ੍ਹ ਲਿਆ, ਦੇਖ ਲਿਆ ਕਿ ਹੈਲਥ ਇੰਸ਼ੋਰੈਂਸ ਨਹੀਂ, ਇਹ ਪਾਰਟੀ ਦੀ ਸਕੀਮ ਬਣ ਕੇ ਰਹਿ ਜਾਣੀ ਹੈ। ਇਹਦੇ ਵਿੱਚ ਸਾਡੀ ਮੰਗ ਇਹ ਆ ਕਿ ਹੈਲਥ ਡਿਪਾਰਟਮੈਂਟ ਜਾਂ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਵੀ ਉਹੀ ਕਰਨ, ਅਪਾਇੰਟਮੈਂਟ ਵੀ ਉਹ ਲੈ ਕੇ ਦੇਣ, ਔਰ ਜਦੋਂ ਕਾਰਡ ਵੰਡੇ ਜਾਣੇ ਨੇ, ਉਹ ਸਰਕਾਰੀ ਅਮਲਾ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਕਾਰਡ ਵੰਡੇ ਜਾਣ, ਨਾ ਕਿ ਤੁਹਾਡੀ ਪਾਰਟੀ ਦੇ ਵੋਲੰਟੀਅਰਸ। ਉਹਨਾਂ ਦਾ ਕੋਈ ਅਧਿਕਾਰ ਨਹੀਂ ਇਸ ਸਕੀਮ ਤੇ। ਸਾਡਾ ਪੈਸਾ ਵਾ ਪੰਜਾਬ ਦੇ ਲੋਕਾਂ ਦਾ। ਇਸ ਗੱਲ ਨੂੰ ਅਗਰ ਤੁਸੀਂ ਮਿਸਯੂਜ਼ ਕਰੋਗੇ ਫਾਰ ਪਾਰਟੀਜ਼ਨ ਪੋਲਿਟਿਕਸ, ਤੇ I am sure ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ, ਅਸੀਂ ਇਹਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਸਰਕਾਰ ਦਾ ਪੈਸਾ ਲੱਗਣਾ ਵਾ। ਯਾਦ ਹੈ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ ਜੀ ਇਹਨਾਂ ਨੇ ਤਾਂ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ। ਹੁਣ ਜਦੋਂ ਆਪਾਂ ਪਤੀਲਾ ਮਾਂਜਾਂਗੇ, ਵਿੱਚੇ ਢੀਂਡਸਾ ਤੇ ਬਾਦਲ ਮਾਂਜ ਜਾਣਗੇ। ਤੇ ਹੁਣ ਭਾਈ ਸਾਹਿਬ, ਤੁਸੀਂ ਤਾਂ ਗਲਾਸਾਂ ਤੇ ਵੀ ਫੋਟੋ ਲਾਈ ਆ। ਯਾਦ ਆ ਤੁਹਾਨੂੰ ਜਿਹੜੇ ਤੀਰਥ ਯਾਤਰਾ ਬੱਸਾਂ ਜਾਂਦੀਆਂ ਨੇ, ਉਹਦੇ 'ਚ ਜਿਹੜੇ ਗਲਾਸ ਰੱਖੇ ਨਾ ਪਾਣੀ ਪੀਣ ਵਾਸਤੇ, ਭਗਵੰਤ ਸਿੰਘ ਮਾਨ ਨੇ ਉਹਦੇ ਤੇ ਵੀ ਆਪਣਾ ਨਾਮ ਛਪਾਇਆ। ਅੱਜ ਇੰਨੇ ਆਟੇ ਦਾਲ ਦੀਆਂ ਸਕੀਮਾਂ ਜਾਂਦੀਆਂ, ਉਹਦੇ ਤੇ ਫੋਟੋਆਂ ਛਪਾਈਆਂ। ਬੱਸਾਂ ਦੇ ਮਗਰ ਬੇਤਹਾਸ਼ਾ ਬੋਰਡ ਲਾਏ ਪਏ ਨੇ, ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ। ਇੰਨੀ ਜ਼ਿਆਦਾ ਤਾਂ ਕਦੀ ਕਿਸੇ ਨੇ ਮਸ਼ਹੂਰੀ ਕੀਤੀ ਨਹੀਂ ਸੀ, ਲੇਕਿਨ ਮੈਂ ਆ 10 ਲੱਖ ਹੈਲਥ ਇੰਸ਼ੋਰੈਂਸ ਸਕੀਮ ਬਾਰੇ ਕਹਿਣਾ ਚਾਹੁੰਦਾ ਕਿ ਇਹ ਅਲਟੀਮੇਟਲੀ ਤੁਸੀਂ ਦੇਖ ਲੈਣਾ, ਇਹਨਾਂ ਨੇ ਅਖੀਰਲੇ ਸਾਲ ਵਿੱਚ ਲਿਆਂਦੀ ਹੈ। ਆਪਾਂ ਲੋਕਾਂ ਨੂੰ ਮੂਰਖ ਬਣਾਉਣ ਦਾ ਉਪਰਾਲਾ।
ਨਹੀਂ, ਪਹਿਲਾਂ ਮੈਨੂੰ ਦੱਸੋ, ਨਾਲੇ ਤੁਸੀਂ ਕਹਿੰਦੇ ਹੋ ਵੀ ਹਰ ਇੱਕ ਦਾ ਬਣਨਾ, ਤੇ ਫਿਰ ਆਮ ਆਦਮੀ ਪਾਰਟੀ ਵਾਲੇ ਤੇ ਕਾਹਦੇ ਵਾਸਤੇ ਸਾਈਨ ਕਰਾਈ ਜਾਂਦੇ ਆ? ਉਹਨੇ ਕੀ ਕਰਨਾ ਦੱਸੋ? ਉਹਦਾ ਕਾਰਨ ਦੱਸਣ ਨਾ ਵੀ ਨਾਲੇ ਕਹਿੰਦੇ ਕਿ ਹਰ ਘਰ ਦਾ ਬਣਨਾ, ਇਹੀ ਅਨਾਉਂਸਮੈਂਟ ਹੈ ਨਾ ਵੀ ਜਿਹੜੇ ਆਯੁਸ਼ਮਾਨ 'ਚ ਵੀ ਨਹੀਂ ਕਵਰ ਹੁੰਦੇ, ਉਹਨਾਂ ਵੀ ਸਾਰਿਆਂ ਦਾ ਇਹਦੇ 'ਚ ਬਣਨਾ। ਤੇ ਜੇ ਉਹਨਾਂ ਸਾਰਿਆਂ ਦਾ ਬਣਨਾ, ਸਾਰਿਆਂ ਦੇ ਬਣਨਾ, ਤੇ ਫਿਰ ਦਸਤਖਤ ਜਿਹੜੀ ਹੈ ਇਹ ਅਨਅਧਿਕਾਰਤ ਤੌਰ ਦੇ ਉੱਤੇ ਪਾਰਟੀਆਂ ਨੇ ਤੇ ਕਾਹਦੇ ਵਾਸਤੇ? ਜੇ ਕੁਝ ਬੰਦਿਆਂ ਦਾ ਬਣਨਾ ਹੋਵੇ ਤਾਂ ਵੀ ਉਹਨਾਂ ਦਾ ਅਧਿਕਾਰ ਖੇਤਰ ਨਹੀਂ ਬਣਾਇਆ ਜਾ ਸਕਦਾ। ਇਹ ਤਾਂ ਸਰਕਾਰ ਦਾ ਕੰਮ ਹੈ, ਸਰਕਾਰੀ ਜਿਹੜਾ ਅਮਲਾ ਫੈਲਾ ਉਹ ਇਹਨੂੰ ਰਜਿਸਟਰ ਕਰਾਵੇ।
ਇੱਕ ਚੀਮਾ ਸਾਹਿਬ, ਠੀਕਰੀਵਾਲਾ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ, ਮੁੱਖ ਦੋਸ਼ੀ ਜਿਹੜਾ ਫੜਿਆ ਗਿਆ, ਉਹ ਸੀ ਕਾਂਗਰਸੀ ਆਗੂਆਂ ਦੇ ਨਾਲ ਫੋਟੋਆਂ ਵਾਇਰਲ ਹੋ ਰਹੀਆਂ ਨੇ, ਚੰਨੀ ਸਾਹਿਬ ਦੇ ਨਾਲ ਫੋਟੋ ਹੈ, ਹੋਰ ਕਈ ਕਾਂਗਰਸੀ ਆਗੂਆਂ ਦੇ ਨਾਲ, ਕਹਿੰਦੇ ਨੇੜਲੇ ਸੰਬੰਧ ਸੀ।
ਦੇਖੋ, ਮੈਂ ਸਮਝਦਾ ਕਿ ਬੇਅਦਬੀਆਂ ਦਾ ਜਿਹੜਾ ਮੁੱਦਾ ਬਹੁਤ ਇੱਕ ਗੰਭੀਰ ਮੁੱਦਾ।
ਔਰ ਇਹਦੀ ਜਿਹੜੀ ਜਾਂਚ ਵੀ ਹੈ, ਉਹ ਗੰਭੀਰਤਾ ਦੇ ਨਾਲ ਹੋਣੀ ਚਾਹੀਦੀ। ਹੁਣ ਤੱਕ ਜਿਹੜਾ ਨੁਕਸਾਨ ਹੋਇਆ ਕਿ 2015 ਤੋਂ ਲੈ ਕੇ ਲਗਾਤਾਰ ਇਹਦੇ ਤੇ ਰਾਜਨੀਤੀ ਕੀਤੀ ਜਾਂਦੀ ਹੈ। ਅਸਲੀ ਕਾਰਨ ਲੱਭਣਾ ਚਾਹੀਦਾ ਹੈ ਕਿ ਕਾਰਨ ਕੀ ਸੀ ਕਿ ਉਹਨੇ ਜਿਹੜੀ ਹੈ ਉਹ ਉੱਥੇ ਬੇਅਦਬੀ ਕਿਉਂ ਕੀਤੀ, ਉਹਨੂੰ ਉਕਸਾਇਆ ਕਿਹਨੇ। ਮੈਰਿਟ ਦੇ ਉੱਤੇ ਹਮੇਸ਼ਾ ਜਿਹੜੀ ਜਾਂਚ ਨਹੀਂ ਹੁੰਦੀ, ਘਟੀਆ ਰਾਜਨੀਤੀ ਵਰਤੀ ਜਾਂਦੀ ਹੈ ਤੇ ਤਾਂ ਹੀ ਜਿਹੜਾ ਅਸਲੀ ਨਿਸ਼ਾਨੇ ਦੇ ਉੱਤੋਂ ਜਿਹੜੀ ਹੈਗੀ ਆ ਜਾਂਚ ਭਟਕ ਜਾਂਦੀ ਹੈ। ਆ ਹੁਣ ਜਿਹੜੀ ਸਰਕਾਰ ਨੇ ਸ਼ੁਰੂ ਕੀਤੀ ਸੀ SIT ਨੇ ਜਾਂਚ, ਤੇ ਉਹ ਰਾਜਾ ਸਾਹਿਬ ਦੇ ਸਥਾਨ ਤੇ ਜਾ ਕੇ ਕੀ ਹੋਇਆ? ਘਟੀਆ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਨਾ ਮੁੱਖ ਮੰਤਰੀ ਸਾਹਿਬ ਨੇ, ਤੇ ਨਤੀਜਾ ਦੇਖੋ ਕਿ ਕਿੰਨਾ ਮਾੜਾ ਨਿਕਲਿਆ ਕਿ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਹਰਟ ਹੋ ਗਈਆਂ। ਇਸ ਕਰਕੇ ਗੱਲ ਤਾਂ ਇਹ ਹੈ ਕਿ ਕਿਉਂ ਹੋਈ ਤੇ ਕਿਹਨੇ ਕੀਤੀ ਤੇ ਸਾਜ਼ਿਸ਼ ਕਰਤਾ ਪਿੱਛੇ ਕੌਣ ਸੀ। ਇਹ ਜਿਹੜੀਆਂ ਖਬਰਾਂ ਅਸੀਂ ਇਦਾਂ ਦੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਇੱਧਰ ਉੱਧਰ ਕਿਸੇ ਦਾ ਨਾਂ ਲੈ ਕੇ, ਉਹਦਾ ਮਤਲਬ ਹੁੰਦਾ ਕਿ ਅਸਲੀ ਤੁਹਾਡਾ ਮਕਸਦ ਸਿਰਫ ਇਹਦੇ ਤੇ ਰਾਜਨੀਤੀ ਕਰਨਾ ਹੁੰਦਾ। ਅਸੀਂ ਰਾਜਨੀਤੀ ਨਹੀਂ ਕਰਨੀ ਚਾਹੁੰਦੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਕਾਰਨ ਦੱਸੋ ਵੀ ਕਾਰਨ ਕੀ ਸੀ। ਅਗਰ ਉਹ ਉਮਰ ਉਹਦੀ ਛੋਟੀ ਹੈ, ਉਹਨੂੰ ਪਿੱਛੇ ਉਕਸਾਉਣ ਵਾਲਾ ਕੌਣ ਸੀ, ਉਹਦੇ ਜਾਂਚ ਹੋਣੀ ਚਾਹੀਦੀ ਹੈ ਉਸ ਗੱਲ ਦੀ, ਨਾ ਕਿ ਤੁਸੀਂ ਜਿਹੜੇ ਹੈਗੇ ਆ ਇਸ ਤਰ੍ਹਾਂ ਦੀ ਗੱਲ ਕਰਕੇ ਤੇ ਜਾਂਚ ਭਟਕਾਓ। ਇਹ ਜਿਹੜੇ ਹੈਗੇ ਆ ਜਾਂਚ ਦਾ ਦੱਸੋ ਵੀ ਪਹੁੰਚ ਕਿੱਥੇ ਹੋਈ। ਸਾਜ਼ਿਸ਼ ਤੱਕ ਨਹੀਂ ਪਹੁੰਚਦੇ। ਸਾਜ਼ਿਸ਼ ਸਿਰਫ ਇੱਕੋ ਗੱਲ ਦੇ ਵਿੱਚ ਆਪਾਂ ਹੁਣ ਤੱਕ ਲੱਭੀ ਆ, ਉਹ ਜਿਹੜੀ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਜਿਹੜੀ ਹੋਈ ਸੀ, ਔਰ ਉਹਦੇ ਚ ਆਮ ਆਦਮੀ ਪਾਰਟੀ ਦਾ ਐਮਐਲਏ, ਉਹਨੂੰ ਸਜ਼ਾ ਵੀ ਹੋ ਗਈ। ਜਿੱਥੇ ਸਜ਼ਾ ਹੋਈ ਹੈ, ਉਹ ਤਾਂ ਹੋਈ ਹੈ ਕਿ ਲਗਾਤਾਰ ਇੰਨੇ ਸਾਲ ਉੱਥੇ ਕੇਸ ਚੱਲਿਆ, ਅਕਾਲੀ ਸਰਕਾਰ ਨੇ ਸਹੀ ਬੰਦਾ ਫੜਿਆ ਸੀ, ਉਹਨੂੰ ਅੰਦਰ ਕੀਤਾ ਸੀ, ਉਹਦੇ ਸਬੂਤ ਦਿੱਤੇ ਸੀ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਬਚਾਉਣਾ ਚਾਹੁੰਦੀ ਸੀ, ਉੱਥੇ ਤਾਂ ਬਚਾਉਣ ਤੁਰ ਪਏ। ਅਦਾਲਤ 'ਚ ਫਾਈਲ ਕਰਤਾ ਸੀ, ਉਹ ਤਾਂ ਜੱਜ ਸਾਹਿਬ ਦਾ ਧੰਨਵਾਦ ਹੈ ਵੀ ਉਹ ਮੰਨੇ ਨਹੀਂ, ਇਹਨਾਂ ਤਾਂ ਕੇਸ ਵਾਪਸ ਲੈਣ ਦਾ ਉਹਦੇ 'ਚ ਦਾਇਰ ਕਰ ਦਿੱਤਾ ਸੀ। ਇਹਨਾਂ ਨੇ ਵਾਪਸ ਲੈਣ ਦਾ ਦਾਇਰ ਕਰਤਾ ਸੀ ਤੇ ਦੇਖੋ ਸਜ਼ਾ ਉਸੇ ਬੰਦੇ ਨੂੰ ਹੋਈ, ਫਿਰ ਉਸੇ ਬੰਦੇ ਨੂੰ ਐਮਐਲਏ ਦੀ ਟਿਕਟ ਦੇਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਦੂਜੀਆਂ ਪਾਰਟੀਆਂ ਨਾਲੋਂ ਪਹਿਲਾਂ ਆਪਣਾ ਤਾਂ ਦੱਸਣ ਨਾ ਵੀ ਇਹਨਾਂ ਦੇ ਕਿਉਂ ਇਦਾਂ ਹੋਇਆ।
ਚੀਮਾ ਸਾਹਿਬ, ਦਰਬਾਰ ਸਾਹਿਬ 'ਚ ਕੁਰਲੀ ਕਰਨ ਵਾਲੇ ਸ਼ਖਸ ਦੇ ਖਿਲਾਫ ਅੱਜ ਐਸਜੀਪੀਸੀ ਵੱਲੋਂ ਅੰਮ੍ਰਿਤਸਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਰਿਪੋਰਟ ਦਰਜ ਕਰਾਈ ਗਈ ਹੈ।
ਦੇਖੋ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਹੋਈ ਸੀ ਕਿ ਜਿਹੜਾ ਵੀ ਦਰਬਾਰ ਸਾਹਿਬ ਗੁਰੂ ਸਾਹਿਬ ਨੇ ਸਾਰੀ ਮਾਨਵਤਾ ਵਾਸਤੇ ਜਿਹੜਾ ਖੁੱਲ੍ਹਾ ਰੱਖਿਆ, ਸਾਰਿਆਂ ਨੂੰ ਸਾਂਝਾ ਸੰਦੇਸ਼ ਹੈ। ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ, ਕ੍ਰਿਸਚਨ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਕਿਸੇ ਵਿਚਾਰਧਾਰਾ ਦਾ ਕੋਈ ਬੰਦਾ ਜਾਂਦਾ, ਸਾਰਿਆਂ ਵਾਸਤੇ ਦਰਬਾਰ ਸਾਹਿਬ ਸਾਂਝਾ। ਉੱਥੇ ਬੈਠ ਕੇ ਕੋਈ ਗੁਰਬਾਣੀ ਵੀ ਸੁਣ ਸਕਦਾ, ਕੀਰਤਨ ਵੀ ਸੁਣ ਸਕਦਾ, ਇਸ਼ਨਾਨ ਵੀ ਕਰ ਸਕਦਾ ਤੇ ਲੰਗਰ ਵੀ ਛਕ ਸਕਦਾ, ਸਰਾਂ 'ਚ ਵੀ ਰਹਿ ਸਕਦਾ। ਪਰ ਇਸ ਗੱਲ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਮਰਿਆਦਾ ਦਾ ਪਾਲਣ ਜ਼ਰੂਰ ਕੀਤਾ ਜਾਵੇ, ਕਿਉਂਕਿ ਜਦੋਂ ਮਰਿਆਦਾ ਕੋਈ ਤੋੜਦਾ ਨਾ, ਉਹਦੇ ਨਾਲ ਬਹੁਤ ਦਿਲ ਦੁਖਦੇ ਆ। ਇਸ ਕਰਕੇ ਮੇਰੀ ਤੇ ਇੰਨੀ ਬੇਨਤੀ ਆ, ਬਾਕੀ ਐਸਜੀਪੀਸੀ ਦਾ ਇਸ਼ੂ ਆ।
ਕਿਉਂਕਿ ਇਹ ਐਸਜੀਪੀਸੀ ਦਾ ਕਹਿਣਾ ਕਿ ਜਾਂਚ ਕੀਤੀ ਗਈ ਹੈ, ਸੀਸੀਟੀਵੀ ਜਾਂਚ ਹੋਈ ਹੈ, ਸਾਰੀ ਜਾਂਚ ਕੀਤੀ ਗਈ ਵੀ ਆਹੀ ਮਕਸਦ ਹੀ ਉਹਨਾਂ ਦਾ ਇਹ ਬੇਅਦਬੀ ਕਰਨਾ।
ਨਹੀਂ, ਮੈਂ ਕਿਹਾ ਨਾ ਵੀ ਜੇ ਇਹੋ ਜਿਹੀ ਗੱਲ ਨਿਕਲਦੀ ਆ ਤੇ ਬਹੁਤ ਦੁਖਦਾਈ ਹੈ। ਜਿਹੜਾ ਸਥਾਨ ਜਿੱਥੇ ਸਾਰਿਆਂ ਨੂੰ ਇੰਨੀ ਜਿਹੜੀ ਹੈ ਗੁਰੂ ਮਹਾਰਾਜ ਨੇ ਖੁੱਲ੍ਹ ਦਿੱਤੀ ਹੈ ਕਿ ਜਿਹੜਾ ਮਰਜ਼ੀ ਆਵੇ, ਸਭ ਵਾਸਤੇ ਇੱਕੋ ਜਿਹਾ ਉਪਦੇਸ਼ ਆ, ਕੋਈ ਵੀ ਨਤਮਸਤਕ ਹੁੰਦਾ, ਤੇ ਉੱਥੇ ਜੇ ਐਸਜੀਪੀਸੀ ਨੂੰ ਕਰਾਉਣੀ ਪੈ ਰਹੀ ਹੈ ਤੇ ਕੁਦਰਤੀ ਗੱਲ ਹੈ।
ਆਪਰੇਸ਼ਨ
ਦੇਖੋ, ਇਹੋ ਜਿਹੇ ਕੰਮ ਕਿਉਂ ਕੋਈ ਆ ਕੇ ਕਰਦਾ? ਨਹੀਂ ਕਰਨੇ ਚਾਹੀਦੇ।
ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਜਿਹੜਾ ਕੀਤਾ ਜਾ ਰਿਹਾ ਹੈ, ਉਸ ਨੂੰ ਕਿੱਦਾਂ ਦੇਖਦੇ ਹੋ? ਉਸ ਤਹਿਤ ਜਿਹੜੀਆਂ ਕਾਰਵਾਈਆਂ ਹੋਈਆਂ ਨੇ, ਕਹਿੰਦੇ ਨੇ 3200 ਦੇ ਕਰੀਬ ਜਿਹੜੇ ਪੰਜਾਬ 'ਚ ਕਹਿੰਦੇ ਨੇ ਗ੍ਰਿਫਤਾਰੀਆਂ ਹੋਈਆਂ ਨੇ, ਗੈਂਗਸਟਰਾਂ ਨੂੰ, ਨਸ਼ਾ ਵਿਰੁੱਧ ਜਿਹੜੇ ਅਨਸਰ ਹੈਗੇ ਨੇ, ਉਹਨਾਂ ਤੇ ਕਾਰਵਾਈਆਂ ਹੋਈਆਂ ਨੇ।
ਦੇਖੋ, ਗੱਲ ਇਹ ਹੈ ਕਿ ਡਰਾਮੇਬਾਜ਼ੀਆਂ ਨਾਲ ਕੰਮ ਕਦੀ ਖਤਮ ਨਹੀਂ ਹੋਣਾ। ਇਸ ਕਰਕੇ ਸਰਕਾਰ ਨੂੰ ਇੱਕ ਇਹਨਾਂ ਦਾ ਮੋਡਸ ਆਪਰੈਂਡੀ ਹੋ ਗਿਆ ਕਿ ਪਹਿਲਾਂ ਇੱਕ ਜਿਹੜੀ ਹੈ ਗੱਲ ਸ਼ੁਰੂ ਕਰਦੇ ਆ ਨੈਰੇਟਿਵ ਸੈੱਟ ਕਰਨਾ। ਹੁਣ ਬਹੁਤ ਖਤਰਨਾਕ ਜਿਹੜਾ ਆਮ ਆਦਮੀ ਪਾਰਟੀ ਨੇ ਸਿਆਸਤ ਦਾ ਜਿਹੜਾ ਇੱਕ ਲੈਵਲ ਤੇ ਲਿਆਂਦਾ ਵੀ ਡੇਲੀ ਇੱਕ ਨਵਾਂ ਨੈਰੇਟਿਵ ਸੈੱਟ ਕਰਦੇ ਹੋ ਤਾਂ ਜੋ ਅਸਲੀ ਜਿਹੜੇ ਲੋਕਾਂ ਦੇ ਮੁੱਦੇ ਹੁੰਦੇ ਆ ਉਹਦੇ ਤੋਂ ਧਿਆਨ ਭਟਕਾ ਦਿਓ। ਇੱਕ ਦਿਨ ਜਿਹੜਾ ਰੱਖ ਲਿਆ ਵੀ ਸੋਮ ਮੰਗਲਵਾਰ ਇਹ ਆਪਾਂ ਆਹ ਡਰਾਮਾ ਕਰਨਾ ਵੀ ਆਪਾਂ ਸਾਰੇ ਛਾਪੇ ਮਾਰਨੇ, ਉਹਦੇ 'ਚ ਸਾਰਿਆਂ ਦੇ ਘਰਾਂ ਦੀ ਤਲਾਸ਼ੀ ਲਈ ਜਾਓ, ਭਾਵੇਂ ਕਿਸੇ ਦਾ ਕਸੂਰ ਹੈ ਭਾਵੇਂ ਨਹੀਂ ਹੈ, ਕੀ ਕੁਝ ਹੁੰਦਾ ਥੱਲੇ ਗਰਾਊਂਡ ਤੇ ਉਹ ਤੁਸੀਂ ਲੋਕਾਂ 'ਚ, ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਜਾ ਕੇ ਵੀ ਪੁੱਛਣਾ ਚਾਹੀਦਾ। ਦੂਜੇ ਦਿਨ ਸਾਰੇ ਪੰਜਾਬ 'ਚ ਸ਼ਾਂਤੀ ਹੋ ਜਾਂਦੀ ਹੈ, ਫਿਰ ਨਵਾਂ ਨੈਰੇਟਿਵ ਸੈੱਟ ਕਰ ਜਾਂਦਾ ਕਿ ਹੁਣ ਇੱਧਰ ਨੂੰ ਤੋਰ ਦਿਓ ਕਹਾਣੀ, ਬੇਅਦਬੀਆਂ ਤੇ ਲਾ ਦਿਓ 2 ਦਿਨ। ਰੋਜ਼ ਉੱਥੇ ਇੱਕ ਪਿੱਛੇ ਇਹਨਾਂ ਦੇ ਜਿਹੜਾ ਇੱਕ ਜਿਹੜਾ ਵਾਰ ਰੂਮ ਪਿੱਛੇ ਚੱਲਦਾ ਨਾ ਇਹਨਾਂ ਦਾ, ਹੈ ਤਾਂ ਉਹ ਸਾਜ਼ਿਸ਼ ਰੂਮ ਹੀ ਹੈ। ਉੱਥੇ ਰੋਜ਼ ਇੱਕ ਸਾਜ਼ਿਸ਼ ਘੜੀ ਜਾਂਦੀ ਹੈ ਕਿ ਅੱਜ ਪੰਜਾਬ ਦਾ ਨੈਰੇਟਿਵ ਕਿੱਧਰ ਨੂੰ ਤੋਰਨਾ। ਜਿੱਦਣ ਲੱਗਦਾ ਸਰਕਾਰ ਕਿਸੇ ਗੱਲ ਪਾਸੇ ਥੱਲੇ ਲੱਗ ਗਈ ਆ, ਗੱਲ ਦੂਜੇ ਪਾਸੇ ਤੋਰ ਦਿੰਦੀ। ਜਿਹੜਾ ਲਾਅ ਐਂਡ ਆਰਡਰ ਕਾਇਮ ਰੱਖਣਾ ਸਰਕਾਰ ਦੀ ਮੁੱਢਲੀ ਡਿਊਟੀ ਹੈ। ਜਿਹੜੀ ਸਰਕਾਰ ਲਾਅ ਐਂਡ ਆਰਡਰ ਨਹੀਂ ਕਾਇਮ ਰੱਖ ਸਕਦੀ, ਉਹ ਤਾਂ ਸਰਕਾਰ ਨੂੰ ਰਹਿਣ ਦਾ ਹੀ ਕੋਈ ਹੱਕ ਨਹੀਂ ਹੈ। ਪਰ ਇੱਥੇ ਐਡੀ ਵੱਡੀ ਪ੍ਰਾਪਤੀ ਸ਼ੋਅ ਕੀਤੀ ਜਾਂਦੀ ਹੈ ਵੀ ਜਿਹੜੀ ਛਾਪੇ ਮਾਰ ਕੇ, ਦੂਜੇ ਮਾਰ ਕੇ ਵੀ ਪਤਾ ਨਹੀਂ ਜੀ ਕੀ ਹੋ ਰਿਹਾ। ਤੇ ਆ ਹੁਣ 2 ਦਿਨਾਂ ਬਾਅਦ ਦੇਖਿਓ ਵੀ ਫਿਰ ਸਾਰਾ ਕੁਝ ਰੁਕ ਜਾਏਗਾ। ਜੇ ਤੇ ਇਹਨਾਂ ਦੇ ਜਿਹੜੇ ਛਾਪਿਆਂ ਤੇ ਜਾਈਏ ਤੇ ਗ੍ਰਿਫਤਾਰੀਆਂ ਤੇ ਜਾਈਏ ਤੇ ਫਿਰ ਤਾਂ ਹੁਣ ਫਿਰ ਬਿਲਕੁਲ ਕੋਈ ਘਟਨਾ ਹੋਣੀ ਨਹੀਂ ਚਾਹੀਦੀ।